विभास सूत्र भाति नला पन्नवा अष्ट पदिया एको ओंकार सतगुरु प्रसाद मात पिता पाई सुत बनिता चुग गै चोग आनंद सों जुगता उर्ज करयो मन मीठ मोहारा गुन गाक मेरे प्राण अधारा ਏਕ ਹਮਾਰਾ ਅੰਤਰਜਾਮੀ ਧਰ ਏਕਾ ਮੈਂ ਤਿਕ ਏਕਸ ਕੀ ਸਿਰਸ਼ਾ ਵੱਡਪੁਰਖ ਸਵਾਮੀ ਰਹਾ शलਨਾਗਨ ਸਿਉ ਮੇਰੀ ਟੂਟਨ ਹੋਈ ਗੁਰ ਕਹਿਆ ਏ ਟੂਟੀ ਤੋਹੀ ਮੁਖ ਮੀਠੀ ਖਾਈ ਕੋ ਰਾਏ ਅੰਮ੍ਰਿਤ ਨਾਮ ਮਨ ਰਿਆ ਅਗਾਏ ਲੋਭ ਮੋਹ ਸਿਉਂ ਗਈ ਵਖੋਟ ਗੁਰ ਕਿਰਪਾ ਮੋਹ ਕਿੰਨੀ ਛੋਟ ਇਹ ਠਗਵਾਰੀ ਬਹੁਤ ਘਰ ਗਾਲੇ ਹਮ ਗੁਰ ਰਾਖ ਲੀਏ ਕਿਰਪਾਲੇ ਕਾਮ ਕ્રોਧ ਸਿਉਂ ਠਾਟ ਨਾ ਬਨਿਆ ਗੁਰ ਉਪਦੇਸ਼ ਮੋਹ ਕਾਨੀ ਸੁਨਿਆ ਜਾਨ ਦੇਖੋਂ ਤਾ ਮਾ ਚੰਡਾਲ ਰਾਖ ਲੀਏ ਆਪਣੈ ਗੁਰ ਗੋਪਾਲ ਦਸ ਮਾਰੀ ਮੈਂ ਕਰੀ ਦੁਹਾਗਨ ਗੁਰ ਕਹਿਆ ਏ ਰਸੈ ਵਿਖਾਗਨ ਇਨ ਸੁਨਬੰਦੀਰ ਸਾਕਲ ਜਾਏ ਹਮ ਗੁਰ ਰਾਖੇ ਹਰ ਲਿਵ ਲਾਏ ਅੰਮੇ ਸਿਉ ਮਸਲਤ ਛੋਡੀ ਗੁਰ ਕਹਿਆ ਏ ਮੂਰਖ ਛੋਡੀ ਏ ਨਿਕਾਰ ਸਹਰ ਕਹੀਂ ਨਾ ਪਾਏ ਹਮ ਗੁਰ ਰਾਖ ਲੀਏ ਲਿਵ ਲਾਏ ਇਨ ਲੋਗਨ ਸਿਓ ਹਮ ਪੈ ਬਰਾਈ ਏਕ ਗ੍ਰਹਿ ਮੇ ਦੋਏ ਨਾ ਖਟਾਈ ਆਏ ਪ੍ਰਭ ਤੈ ਅੰਚਰ ਲਾਗ ਕਰੋ ਤਪਾਵਸ ਪ੍ਰਭ ਸਰਬਾਗ ਕਭ ਹਸ ਬੋਲੇ ਕੀਏ ਨਿਆਇ ਸਗਲ ਦੂਤ ਮੇਰੀ ਸੇਵਾ ਲਾਏ ਤੂੰ ਠਾਕੁਰ ਏ ਗ੍ਰਹਿ ਸਭ ਤੇਰਾ ਕਹੋ ਨਾਨਕ ਗੁਰ ਕੀਆ ਨਿਵੇਰਾ ਪ੍ਰਭਾਤੀ ਮਹਿਲਾ ਪੰਜਵਾ ਮਨ ਮੈਂ ਕੋਦ ਮਹਾ ਅਹੰਕਾਰਾ ਪੂਜਾ ਕਰੇ ਬਹੁਤ ਵਿਸਥਾਰਾ ਕਰ ਇਸ਼ਨਾਨ ਤਨ ਚਕਰ ਬਣਾਏ ਅੰਤਰ ਕੀ ਮਲ ਕبھی ਨਾ ਜਾਏ ਇਤ ਸੰਜਮ ਪ੍ਰਭੁਕਿ ਨਹੀ ਨਾ ਪਾਇਆ ਤਦੋਤੀ ਮੁਦਰਾ ਮਨ ਮੋਇਆ ਮਾਇਆ ਰਹਾ ਪਾਪ ਕਰੇ ਪੰਚਾਂ ਕੇ ਬਸਰੇ ਤੀਰਤ ਨਾਏ ਕਹੈ ਸਭ ਉਤਰੇ ਬਹੁਰ ਕਮਾਵੇਂ ਹੋਏ નિਸ਼ੰਕ ਜੰਪੁਰ ਬਾਂਧ ਖਰੇ ਕਾਲੰਕ ਹੂੰ ਗੁਰ ਬਾੰਦ ਬਜਾਵਾਂ ਤਾਲਾ ਤੰਤਰ ਕਪਟ ਫਿਰੇ ਬੇ ਤਾਲਾ ਵਰਮੀ ਮਾਰੀ ਸਾਤ ਨਾ ਮੂਆ ਪ੍ਰਭ ਸਭ ਕਿਛ ਜਾਣੈ ਜਿਨ ਤੂੰ ਕੀਆ ਪੂਰ ਤਾਪ ਗੇਰੀ ਕੇ ਬਸਤਾ ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ ਦੇਸ ਛੋੜ ਪ੍ਰਦੇਸ ਧਾਇਆ ਪੰਚ ਚੰਡਾਲ ਨਾਲੇ ਲੈ ਆਇਆ ਕਾਂਫਰਾਏ ਫਿਰਾਏ ਟੂਕਾ ਕਰ ਕਰ ਮੰਗੈ ਤ੍ਰਿਪਤਾਵਨ ਤੇ ਚੂਕਾ ਬਨੇਤਾ ਛੋੜ ਬਾਦ ਨਦਰ ਪਰ ਨਾਰੀ ਵੇਸ ਨਾ ਪਾਈਐ ਮਾਨ ਦੁਖਿਆਰੀ ਬੋਲੈ ਨਹੀਂ ਹੋਏ ਬੈਠਾ ਮੂਨੀ ਅੰਤਰ ਕਲਪ ਪਵਾਈਐ ਜੋਨੀ ਅੰਤੇ ਰਹਿਤੋ ਦੁਖ ਦੇਹੀ ਸੈਤਾ ਹੁਕਮ ਨਾ ਬੂਝੈ ਵਿਆਪਿ ਅਮਮਤਾ ਬਿਨ ਸਤਗੁਰ ਕਿਨੈ ਨਾ ਪਾਈ ਪਰਮ ਗਤੇ ਪੁੱਛੋ ਸਗਲ 베ਦ ਸਿਮਰਤੇ ਮਨ ਮੁਖ ਕਰਮ ਕਰ ਅਜਾਈ ਜਿਉ ਬਾਲੂ ਘਰ ਠੌਰ ਨਾ ਠਾਈ ਜਿਸਨੂੰ ਪੈ ਗੋਬਿੰਦ ਦਿਆਲਾ ਗੁਰ ਕਾ ਬਚਨ ਤਿਨ ਬੰਧਿਓ ਪਾਲਾ ਕੋਟ ਮਧੇ ਕੋਈ ਸੰਤ ਦਿਖਾਇਆ ਨਾਨਕ ਤਿਨ ਕੈ ਸੰਗਤਿ 라ਆ ਜੇ ਹੋਵੈ ਭਾਗ ਤਾں ਦਰਸ਼ਨ ਪਾਈਐ ਆਪ ਤਰੈ ਸਭ ਕੁਟੰਬ ਤਰਾਈਐ 라ਉ ਦੂਜਾ ਪ੍ਰਭਾਤੀ ਮੈਲਾ ਪਨਵਾ ਸਿਮਰਤਿ ਨਾਮ ਕਿਲ ਵਿਖ ਸਭ ਘਾਟੇ ਧਰਮ ਰਾਏ ਕੇ ਕਾਗਰ ਫਾਟੇ ਸਾਧ ਸੰਗਤ ਮਿਲ ਹਰ ਰਸ ਪਾਇਆ ਤਾਰ ਬ੍ਰਹਮ ਰਿਤ ਮਾਹੀ ਸਮਾਇਆ RAM ਰਮਤ ਹਰ ਹਰ ਸੁਖ ਪਾਇਆ ਤੇਰੇ ਦਾਸ ਚਰਨ ਸਰਨਾਇਆ ਰਹਾ ਕੂਕਾ ਗੋਣ ਮਿਟਿਆ ਅੰਧਿਆਰ ਗੁਰ ਦਿਖ ਲਾਇਆ ਮੁਕਤ ਦਵਾਰ ਹਰ ਪ੍ਰੇਮ ਭਗਤ ਮਨ ਤਨ ਸਦ ਰਾਤਾ ਪ੍ਰਭ ਜਨਾਇ ਤਬ ਹੀ ਜਾਤਾ ਘਟ ਘਟ ਅੰਤਰ ਰਵਿਆ ਸੋਏ ਤਿਸ ਬਿਨ ਬੀਜੋ ਨਹੀਂ ਕੋਏ ਬੈਰ ਬਿਰੋਧ ਛੇਦੇ ਪੈ ਪਰਮਾ ਪ੍ਰਭ ਪੁਨ ਆਤਮਾ ਕੀਨੇ ਧਰਮਾਂ ਨਾ ਤ੍ਰੰਗ ਤੇ ਕਾਂਢ ਲਗਾ ਜਨਮ ਜਨਮ ਕਾ ਟੂਟਾ ਗੰਢਾ ਜਪ ਤਪ ਸੰਗਮ ਨਾਮ ਸੰਭਾਲਿਆ ਆਪਣਾ ਠਾਕੁਰ ਨਦਰ ਨਿਹਾਲਿਆ ਮੰਗਲ ਸੂਖ ਕਲਿਆਣ ਤਿਥਾਈ ਜਹਾਂ ਸੇਵਕ ਗੋਪਾਲ ਗੁਸਾਈ ਕਬ ਸੁਪ੍ਰਸੰਨ ਭੈ ਗੋਪਾਲ ਜਨਮ ਜਨਮ ਕੇ ਮਿਟੇ ਬਤਾਲ ਹੋਮ ਜਗ ਉਰਦ ਤਪ ਪੂਜਾ ਕੋਟ ਤੀਰਥ ਇਸ ਨਾਮ ਕੈ ਰੀ ਜਾ ਚਰਨ ਕਮਲ ਨਿਮ ਕਰਦਾ ਧਾਰੇ ਗੋਬਿੰਦ ਜਪਤ ਸਭ ਕਾਰਜ ਸਾਰੇ ਉਚੇ ਤੇ ਉਚਾ ਪ੍ਰਭ ਥਾਨ ਹਰ ਜਨ ਲਾਵੇ ਸਹਿਜ ਧਿਆਨ ਦਾਸ ਦਸਨ ਕੀ ਬਾਛੋਂ ਦੂਰ ਸਰਬ ਕਲਾ ਪ੍ਰੀਤਮ ਭਰਪੂਰ ਮਾਤ ਪਿਤਾ ਹਰ ਪ੍ਰੀਤਮ ਨੇਰਾ ਮੀਤ ਸਾਜਨ ਪਰਵਾਸਾ ਤੇਰਾ ਕਰ ਗੈ ਲੀਨੇ ਆਪਣੇ ਦਾਸ ਜਪ ਜੀਵੈ ਨਾਨਕ ਗੁਣ ਤਾਸ ਵਿਭਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਮਰਨ ਜੀਵਨ ਕੀ ਸ਼ੰਕਾ ਨਾਸੀ ਆਪਨ ਰੰਗ ਸਹਿਜ ਪਰਗਾਸੀ ਪ੍ਰਗਟੀ ਜੋਤ ਮਿਟਿਆ ਅੰਧਿਆਰਾ ਰਾਮ ਰਤਨ ਪਾਇਆ ਕਰਤ ਵਿਚਾਰਾ ਰਹਾਉ ਜਹਾਂ ਆਨੰਦ ਦੁਖ ਦੂਰ ਪਿਆਨਾ ਮਨ ਮਾਨਕ ਲਿਵ ਤਤ ਲੁਕਾਨਾ ਜੋ ਕਿਛ ਹੋਆ ਸੋ ਤੇਰਾ ਭਾਣਾ ਜੋ ਇਮ ਬੂਝੈ ਸੋ ਸਹਿਜ ਸਮਾਨਾ ਕਹਿਤ ਕਬੀਰ ਕਿਲ ਵਿਖ ਗੈ ਖੀਣਾ ਮਨ ਭਇਆ ਜਗ ਜੀਵਨ ਲੀਣਾ ਪ੍ਰਭਾਤੀ ਅੱਲਾ ਇੱਕ ਮਸੀਤ ਬਸਤ ਹੈ ਅਵਰ ਮੁਲਖ ਕਿਸ ਕੇਰਾ Hindu ਮੂਰਤ ਨਾਮ ਨਿਵਾਸੀ ਦੋ ਮੈਂ ਤਤ ਨਹਿਰਾ ਅੱਲਾ ਰਾਮ ਜੀਵੋ ਤੇਰੇ ਨਾਈ ਤੂੰ ਕਰ ਮਿਹਰਾਮਤ ਸਾਈ ਰਹਾਉ ਕੰਨ ਦੇਸ਼ ਹਰੀ ਕਾ ਬਾਸਾ ਪੱਛਮ ਅੱਲ੍ਹਾ ਮੁਕਾਮਾ ਦਿਲ ਮੈਂ ਖੋਜ ਦਿਲ ਹੈ ਦਿਲ ਖੋਜੋ ਇਹੀ ਥੋਰ ਮੁਕਾਮਾ ਬ੍ਰਹਮਨ ਗਿਆਸ ਕਰੇ 24 ਕਾਜ਼ੀ ਮਹਾ ਰਮਜ਼ਾਨਾ 11 ਮਾਸ ਪਾਸ ਕਹਿ ਰੱਖੇ 1 ਮਹੀਨ ਨਿਧਾਨ ਕਹਾ ਉੱਡੀ ਸੇ ਮੱਜਨ ਕੀਆ ਕਿਆ مصیبت سر نائیں دل میں ਕਪਟ ਨਿਵਾਸ ਗੁਜ਼ਾਰੈ ਕਿਆ حج ਕਾਬਾ ਜਾਇ ਇਤੇ ਔਰਤ مردਾ ਸਾਜੇ اے ਸਭ ਰੂਪ ਤੁਮਾਰੇ ਕਬੀਰ ਪੂੰਗਰਾ राम ਅੱਲਾ ਕਾ ਸਭ ਗੁਰ ਪੀਰ ਹਮਾਰੇ ਕਹਿਤ ਕਬੀਰ ਸੁਨੋ ਨਰ ਨਰਵਾ ਕਰੋ ਇੱਕ ਕੀ ਸਰਨਾ ਕੇਵਲ ਨਾਮ ਜਪੋ ਰੇ ਪ੍ਰਾਨੀ ਅਭੀ ਨੇਤ ਤਰਨਾ প্রভਾਤੀ ਅਵਲ ਅੱਲਾ নূর ਉਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਭਰਮ ਨਾ ਪੂਲੋ ਪਾਈ خالق خلق خلق میں خالق پور رہو سربٹھائی رہاو مٹی ایک انیک پھانت کر ساجی ساجن ہارے نا کشپوچ مٹی کے پانڈے نا کشپوچ কুমھارے سب میں سچا ایکو سوئی ਤਿਸ ਕਾ ਕੀਆ ਸਭ ਕਸ਼ ਹੋਈ ਹੁਕਮ ਪਛਾਨੈ ਸੋ ਏਕੋ ਜਾਣੈ ਬੰਦਾ ਕਈਐ ਸੋਈ ਅੱਲਾ ਅਲਖ ਨਾਹ ਜਾਈ ਲਖਿਆ ਗੁਰ ਗੁੜ ਦੀਨਾ ਮੀਠਾ ਕਹਿ ਕਬੀਰ ਮੇਰੀ ਸ਼ੰਕਾ ਨਾਸੀ ਸਰਬ ਨਿਰੰਜਨ ਦੀਠਾ ਪ੍ਰਭਾਤੀ ਵੇਦਕ ਤੇਬ ਕਹ ਮਤ ਝੂਠੇ ਝੂਠਾ ਜੋ ਨਾਮ ਵਿਚਾਰੈ ਜੋ ਸਭ ਮੈਂ ਏਕ ਖੁਦਾਏ ਕਹਿ ਤੋ ਤੋ ਕਿਉ ਮੁਰਗੀ ਮਾਰੈ ਮੁੱਲਾ ਕਹ ਨਿਉ ਖੁਦਾਈ ਤੇਰੇ ਮਨ ਕਾ ਪਰਮ ਨਾ ਜਾਈ ਰਹਾ ਤਕਰ ਜਿਉ ਆਨਿਆ ਦੇ ਬਿਨਾਸੀ ماٹی کو بسمل کیا جوت سروپ اناحت لاگی کو حلال کیا کیا ازو پاک کیا موہ ہویا کیا مسیط سر لایا جو دل میں کپٹ نواز گزار ہو کیا حج کب بے جایا ਤੂੰ ਨਾ ਪਾਕ ਪਾਕ ਨਹੀਂ ਸੂਝਿਆ ਤਿਸ ਕਾ ਮਰਮ ਨਾ ਜਾਣਿਆ ਕਹਿ ਕਬੀਰ ਪਿਛਤ ਤੇ ਚੂਕਾ ਦੋਜ ਕਸਿਉ ਮਨ ਮੰਨਿਆ ਪ੍ਰਭਾਤੀ ਸੁੰਨ ਸੰਧਿਆ ਤੇਰੀ ਦੇਵ دیਵਾਕ ਅਦਪਤ ਆਦ ਸਮਾਈ ਸਿੱਧ ਸਮਾਧ ਅੰਤ ਨਹੀਂ ਪਾਇਆ ਨਾਗ ਰਹਿ ਸਰਨਾਈ ਲੇਹ ਆਰਤੀ ਹੋ ਪੁਰਖ ਨਿਰੰજન ਸਤਗੁਰ ਪੂਜੋ ਪਾਈ ਠਾਡਾ ਬ੍ਰਹਮਾ ਨਿਗੰਭੀ ਚਾਰ ਅਲਖ ਨ ਲਖਿਆ ਜਾਈ ਰਹਾ ਤਤ ਤੇਲ ਨਾਮ ਕੀਆ ਬਾਤੀ ਦੀਪਕ ਦੇ ਉਜਿਆਰਾ ਜੋਤ ਲਾਏ ਜਗਦੀਸ਼ ਜਗਾਇਆ ਬੂਝੈ ਬੂਝ ਨਹਾਰਾ ਪੰਚੇ ਸ਼ਬਦ ਅਨਾਹਦ ਬਾਜੇ ਸੰਗੇ ਸਾਰਿੰਗ ਪਾਣੀ ਕਬੀਰ ਦਾਸ ਤੇਰੀ ਆਰਤੀ ਕੀਨੀ ਨਰੰਕਾਰ ਨਿਰਬਾਨੀ ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਮਨ ਕੀ ਬਿਰਥਾ ਮਨ ਹੀ ਜਾਣੈ ਕਬੂ ਜਲ ਆਗੈ ਕਹੀਐ ਅੰਤਰ ਜਾਮੀ ਰਾਮ ਰਵਾਈ ਮੈਂ ਡਰ ਕੈਸੇ ਚਈਐ ਬੇਦੀਲੇ ਗੋਪਾਲ ਗਸਾਈ ਮੇਰਾ ਪ੍ਰਭ ਰਵਿਆ ਸਰ ਬੇਠਾਈ ਰਹਾ ਮੰਨੈ ਹਾਟ ਮੰਨੈ ਪਾਟ ਮੰਨੈ ਹੈ ਪਾਸਾਰੀ ਮਨ ਬਸ ਨਾਨਾ ਭੇਦੀ ਪਰਮਤ ਹੈ ਸੰਸਾਰੀ ਗੁਰ ਕੈ ਸ਼ਬਦ ਇਹ ਮਨ ਰਤਾ ਦੁਧ ਧਾ ਸਹਿ ਜਸ ਮਾਣੀ ਸਭੋ ਹੁਕਮ ਹੁਕਮ ਹੈ ਆਪੇ ਨਿਰਭਉ ਸਮਤ ਬਿਚਾਰੀ ਜੋ ਜਨ ਜਾਨ ਭਜੈ ਪ੍ਰਖੋ ਤੁਮ ਤਾਚੀ ਅਭਗਤ ਬਾਣੀ ਨਾਮ ਕਹ ਜਗ ਜੀਵਨ ਪਾਇਆ ਫਿਰਦੇ ਲੱਖ ਵਿਡਾਣੀ